ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਇਹ ਸ਼ਬਦ ਤੁਸੀਂ ਵੇਖ ਰਹੇ ਹੋ ਜੋ ਆਪਾਂ ਆਮ ਹੀ ਪੜ੍ਹਦੇ ਹਾਂ, ਹਾਹੇ ਨੂੰ ਹੋੜਾ ਤੇ ਔਂਕੜ, ਹਾਹੇ ਨੂੰ ਔਂਕੜ ਲੱਗਾ ਹੈ, ਇੱਥੇ ਹਾਹੇ ਨੂੰ ਸਿਹਾਰੀ ਆ, ਇੱਥੇ ਹਾਹਾ ਮੁਕਤਾ ਹੈ। ਊੜੇ ਨੂੰ ਹੋੜਾ ਹੈ, ਇੱਥੇ ਤਿੰਨਾਂ ਥਾਵਾਂ ਤੇ ਊੜੇ ਨੂੰ ਹੋੜਾ ਲੱਗਾ ਹੋਇਆ ਹੈ। ਔਂਕੜ ਹੈ, ਸਿਹਾਰੀ ਹੈ, ਮੁਕਤਾ ਹੈ। ਪਰ ਜਿਹੜਾ ਸੰਗਤ ਜੀ ਇਹਦਾ ਨਾਲ ਉਚਾਰਨ ਹੈ, ਉਚਾਰਨ ਵੀ ਵੱਖਰਾ ਵੱਖਰਾ ਹੈ ਤੇ ਇਹਦੇ ਅਰਥ ਵੀ ਵੱਖਰੇ ਵੱਖਰੇ ਨੇ। ਕਿਵੇਂ ਉਚਾਰਨ ਕਰਨਾ ਹੈ, ਕਿਵੇਂ ਇਹਨਾਂ ਦੇ ਅਰਥ ਨੇ, ਅੱਜ ਆਪਾਂ ਇਸ ਵੀਡੀਓ ਵਿੱਚ ਸਰਵਣ ਕਰਾਂਗੇ। ਗੁਰਬਾਣੀ ਦੇ ਵਿੱਚ ਇਹ ਸ਼ਬਦ ਕਿਤੇ ਵੀ ਆਉਂਦਾ ਹੈ, ਤੁਸੀਂ ਦਰਸ਼ਨ ਕਰ ਰਹੇ, ਊੜੇ ਨੂੰ ਹੋੜਾ, ਹਾਹੇ ਨੂੰ ਔਂਕੜ, ਓਹ ਓਹ ਇਸ ਤਰ੍ਹਾਂ ਉਚਾਰਨ ਕਰਨਾ। ਊੜੇ ਦਾ ਮੂੰਹ ਖੁੱਲ੍ਹਾ ਹੈ, ਊੜਾ ਲੰਮਾ ਕਰਕੇ ਓਹ, ਹਾਹੇ ਔਂਕੜ ਹੋ, ਇਸ ਤਰ੍ਹਾਂ ਓਹ। ਇਹ ਇੱਕ ਵਚਨ ਹੈ, ਪੁਲਿੰਗ ਹੈ। ਇਹ ਪੰਕਤੀ ਕਿੱਥੇ ਆਉਂਦੀ ਗੁਰਬਾਣੀ ਵਿੱਚ ਆਪਾਂ ਕਈ ਵਾਰ ਪੜ੍ਹੀ ਹੋਵੇਗੀ, ਦੇ ਸਾਬੂਣ ਲਈਐ ਓਹ ਧੋਏ। ਦੇ ਸਾਬੂਣ, ਹੁਣ ਕਈ ਇਹਨੂੰ ਸਾਬਣ ਪੜ੍ਹ ਜਾਂਦੇ ਨੇ, ਕਹਿੰਦੇ ਅਰਥ ਤਾਂ ਸਾਬਣ ਹੀ ਬਣਦਾ, ਪਰ ਸੰਗਤ ਜੀ ਜਿਹੜੇ ਦਲੈਂਕੜਾ ਲੱਗੀਆਂ ਉਸ ਦਾ ਵੀ ਉਚਾਰਨ ਕਰਨਾ ਹੈ। ਦੇ ਸਾਬੂਣ ਲਈਐ ਓਹ ਧੋਏ, ਇੱਥੇ ਊੜੇ ਨੂੰ ਹੋੜਾ ਤੇ ਹਾਹੇ ਔਂਕੜ ਆਇਆ, ਇਹ ਇੱਕ ਵਚਨ ਸ਼ਬਦ ਹੈ। ਓਹ ਨਾ ਉਹ ਮਰੈ ਨਾ ਹੋਵੈ ਸੋਗ, ਇਹ ਵੀ ਪੰਕਤੀ ਆਪਾਂ ਪੜ੍ਹਦੇ ਹਾਂ। ਇੱਥੇ ਵੀ ਊੜੇ ਨੂੰ ਹੋੜਾ ਤੇ ਹਾਹੇ ਨੂੰ ਔਂਕੜ ਆਇਆ, ਇੱਕ ਵਚਨ ਸ਼ਬਦ ਹੈ। ਅੱਗੇ ਸੰਗਤ ਜੀ ਊੜੇ ਨੂੰ ਹੋੜਾ, ਹਾਹੇ ਨੂੰ ਸਿਆਰੀ, ਇਹ ਵੀ ਆਪਾਂ ਕਈ ਵਾਰ ਗੁਰਬਾਣੀ ਵਿੱਚ ਸ਼ਬਦ ਨੂੰ ਪੜ੍ਹਿਆ ਹੈ। ਇਸ ਦਾ ਜਿਹੜਾ ਉਚਾਰਨ ਹੈ ਓਹੇ ਓਹੇ, ਹਾਏ ਸਿਆਰੀ ਹੇ, ਇਸ ਦਾ ਉਚਾਰਨ ਇਸ ਤਰ੍ਹਾਂ ਹੈ। ਉਚਾਰਨ ਇਹਨਾਂ ਤਿੰਨਾਂ ਦੇ ਵੱਖਰੋ ਵੱਖਰੇ ਨੇ, ਓਹੇ, ਤੇ ਪਰ ਇਸ ਦਾ ਜਿਹੜਾ ਸ਼ਬਦ ਦਾ ਅਰਥ ਹੈ ਬਹੁਵਚਨ ਹੈ, ਬਹੁਵਚਨ ਸ਼ਬਦ ਹੈ। ਪੰਕਤੀ ਵੀ ਗੁਰਬਾਣੀ ਵਿੱਚ ਆਉਂਦੀ ਹੈ, ਨਾ ਓਹੇ ਮਰਹਿ ਨਾ ਠਾਗੇ ਜਾਹਿ, ਨਾ ਓਹੇ ਮਰਹਿ ਨਾ ਠਾਗੇ ਜਾਹਿ, ਇਹ ਬਹੁਵਚਨ ਹੈ, ਬਹੁਵਚਨ ਅਰਥ ਕੱਢਦੇ ਪਏ ਨੇ ਇੱਥੇ। ਤੇ ਇੱਕ ਤੂੰ ਉਹਨਾਂ ਕਾ ਤੇਰੇ ਓਹੇ, ਇੱਥੇ ਵੀ ਪੰਕਤੀ ਦੇ ਵਿੱਚ ਸੰਗਤ ਜੀ ਊੜੇ ਨੂੰ ਹੋੜਾ, ਹਾਹੇ ਨੂੰ ਸਿਆਰੀ ਆਉਂਦੀ ਹੈ। ਤੂੰ ਉਹਨਾਂ ਕਾ ਤੇਰੇ ਓਹੇ, ਹਾਹੇ ਨੂੰ ਸਿਆਰੀ ਲਾ ਕੇ ਉਚਾਰਨ ਕਰਨੀ ਹੈ। ਆਪਾਂ ਇਹ ਸ਼ਬਦ ਜਿਹੜਾ ਊੜੇ ਨੂੰ ਹੋੜਾ, ਹਾਹੇ ਸਿਆਰੀ ਸ਼ਬਦ ਆਉਂਦਾ, ਇਹ ਬਹੁਵਚਨ ਸ਼ਬਦ ਹੈ। ਇੱਕ ਵਚਨ ਆਪਾਂ ਉੱਤੇ ਪੜ੍ਹ ਆਏ ਹਾਂ। ਜੇ ਕਿਤੇ ਵੀ ਇਸ ਤਰ੍ਹਾਂ ਸ਼ਬਦ ਆ ਰਿਹਾ ਹੈ ਹੋੜੇ ਦੇ ਨਾਲ ਤੇ ਹਾਹੇ ਨੂੰ ਸਿਹਾਰੀ ਦੇ ਨਾਲ, ਉਹ ਬਹੁਵਚਨ ਅਰਥ ਕੱਢੇਗਾ। ਅੱਗੇ ਊੜੇ ਨੂੰ ਹੋੜਾ ਤੇ ਹਾਹਾ ਮੁਕਤਾ ਹੈ, ਇਸ ਦਾ ਜਿਹੜਾ ਉਚਾਰਨ ਹੈ ਓਹ ਓਹ, ਹਾਹਾ ਮੁਕਤਾ ਛੱਡ ਦੇਣਾ ਹੈ। ਓਹ।
ਓਹ ਨਹੀਂ ਕਹਿਣਾ, ਜੇ ਉਹ ਕਵਾਂਗੇ ਤੇ ਹਾਹੇ ਨੂੰ ਔਂਕੜ ਲੱਗਦਾ। ਉਹ ਆਪਾਂ ਉੱਤੇ ਪੜ੍ਹ ਕੇ ਆਏ ਆ, ਇਹ ਸ਼ਬਦ ਇਸ ਤਰ੍ਹਾਂ ਬੋਲਣਾ ਹੈ, ਓਹ ਇਸ ਤਰ੍ਹਾਂ ਉਚਾਰਨ ਕਰਨਾ। ਇਹ ਸੰਗਤ ਜੀ ਇਸਤਰੀ ਲਿੰਗ ਸ਼ਬਦ ਹੈ, ਜਿਹੜਾ ਆ ਸ਼ਬਦ ਆਉਂਦਾ ਊੜੇ ਨੂੰ ਹੋੜਾ ਹਾਹਾ ਮੁਕਤਾ, ਓਹ ਓਹ ਇਸਤਰੀ ਲਿੰਗ। ਇਹ ਪੰਕਤੀ ਆਪਾਂ ਗੁਰਬਾਣੀ ਵਿੱਚ ਆਮ ਹੀ ਪੜ੍ਹਦੇ ਹਾਂ। ਓਹ ਰਾਖੈ ਚੀਤ ਪੀਛੈ ਵਿੱਚ ਬਚਰੇ, ਨਿਤ ਹਿਰਦੈ ਸਾਰ ਸਮਾਲੀ। ਇਸਤਰੀ ਲਿੰਗ ਸ਼ਬਦ ਹੈ। ਓਹ ਬਿਨਸੈ ਓਹ ਮਨ ਪਛਤਾਵੈ। ਇੱਥੇ ਪਹਿਲੇ ਆਪਾਂ ਸ਼ਬਦ ਪੜ੍ਹਿਆ ਓਹ ਬਿਨਸੈ, ਇੱਥੇ ਊੜੇ ਨੂੰ ਹੋੜਾ ਤੇ ਹਾਹਾ ਆਉਂਦਾ ਪਹਿਲਾਂ, ਓਹ ਬਿਨਸੈ। ਅੱਗੇ ਊੜੇ ਨੂੰ ਔਂਕੜ ਹਾਹੇ ਨੂੰ ਔਂਕੜ ਆਉਂਦਾ ਉਹ, ਉੱਥੇ ਉਹ ਇਸ ਤਰ੍ਹਾਂ ਉਚਾਰਨ ਕਰਨਾ, ਉਹ ਇਸ ਤਰ੍ਹਾਂ ਲਿਖਿਆ ਹੈ, ਪਰ ਉੱਥੇ ਇੱਥੇ ਊੜੇ ਨੂੰ ਹੋੜਾ ਹੈ, ਉੱਥੇ ਊੜੇ ਨੂੰ ਔਂਕੜ ਹੈ, ਊੜੇ ਔਂਕੜ ਹਾਹੇ ਔਂਕੜ, ਉਹ ਮਨ ਪਛਤਾਵੈ। ਇਹ ਇਸਤਰੀ ਲਿੰਗ ਸ਼ਬਦ ਹੈ, ਇਹ ਧਿਆਨ ਰੱਖਣਾ। ਗੁਰਬਾਣੀ ਵਿੱਚ ਇਹ ਸ਼ਬਦ ਆ ਰਹੇ ਨੇ, ਇਹਨਾਂ ਦਾ ਉਚਾਰਨ ਓਹ ਓਹਿ ਓਹ ਓਹ ਇਸ ਤਰ੍ਹਾਂ ਹਾਹਾ ਮੁਕਤਾ ਕਰ ਦੇਣਾ। ਇਹਨਾਂ ਸ਼ਬਦਾਂ ਦੀ ਆਪ ਜੀ ਨੂੰ ਸਮਝ ਲੱਗ ਗਈ ਹੋਵੇਗੀ। ਵੀਡੀਓ ਨੂੰ ਸ਼ੇਅਰ ਕਰਿਓ ਤੇ ਰਾਤ ਨੂੰ YouTube channel ਤੇ ਰਾਤ ਨੂੰ 8 ਵਜੇ ਲਾਈਵ ਸੰਥਿਆ ਗੁਰਬਾਣੀ ਦੀ ਚੱਲ ਰਹੀ ਹੈ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।